ਇਸ ਦੇ ਲਈ ਇੱਕ ਜੈਕਾਰਾ ਛੱਡ ਦਿਓ। ਬੋਲੇ ਸੋ ਨਿਹਾਲ। ਬੜੀ ਖੁਸ਼ੀ ਹੋਈ ਆ ਕਿ ਮਹਾਰਾਜ ਨੇ ਸਾਨੂੰ ਜ਼ਮੀਨਾਂ ਦਿੱਤੀਆਂ ਸੀ, ਤਾਂ ਸਰਕਾਰਾਂ ਨੇ ਸਾਡੇ ਨਾਲ ਧਰੋਹ ਕਮਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦਾ ਬੜੀਆਂ ਮਾਤਾਵਾਂ, ਬੜੇ ਬਜ਼ੁਰਗ, ਬੜੀਆਂ ਬੱਚੀਆਂ ਦੇ ਕਿ ਇਹ ਪਰਿਵਾਰ ਕਿੱਥੇ ਜਾਣਗੇ। ਜਦੋਂ ਨਗਰਾਂ ਦੇ ਵਿੱਚ ਬੇਨਤੀ ਕਰਨ ਦੇ ਲਈ ਜਾਂਦੇ ਸੀ, ਨਾਲ ਸਾਡੇ ਰਣਵੀਰ ਸਿੰਘ, ਜਗਰੂਪ ਸਿੰਘ ਤੇ ਦਾਸ ਜਦੋਂ ਸਟਾਰਟਿੰਗ ਕਰਨ ਲੱਗੇ, ਤਾਂ ਜਦੋਂ ਮਨਾਂ ਬੀਬੀਆਂ ਦੇ ਅੱਖਾਂ 'ਤੇ ਹੰਝੂ ਦੇਖੇ ਔਰ ਮਨ ਭਾਵੁਕ ਹੋ ਗਿਆ ਕਿ ਸਾਡੀ ਕੌਮ ਸਾਨੂੰ ਹੀ ਅੱਜ ਬੇਘਰ ਕਰਨ ਤੋਂ ਇਹ ਸਰਕਾਰਾਂ ਤੁਲੀਆਂ ਨੇ। ਮਹਾਰਾਜ ਨੇ ਕਿਰਪਾ ਕੀਤੀ, ਬਰਕਤ ਪਾਈ, ਤਾਂ ਆਪਾਂ ਇਸ ਜਥੇਬੰਦੀਆਂ ਦੇ ਰਾਹੀਂ ਬੇਨਤੀ ਕਰਨੀ। ਪਿੰਡ ਦਾਖੇ ਦੇ ਵਿੱਚ ਐਸਕੇਐਮ ਦਾ ਇਕੱਠ ਹੋਇਆ, ਉੱਥੇ ਵੀ ਮਨ ਦੇ ਵਿੱਚ ਨਿਰਾਸ਼ਾ ਪੈਦਾ ਹੋ ਗਈ ਕਿ ਸਾਡੀ ਜਥੇਬੰਦੀਆਂ ਅੱਜ ਐਲਾਨ ਕਰਨਗੀਆਂ ਕਿ ਸਾਡੀਆਂ ਜ਼ਮੀਨਾਂ ਬਚਣਗੀਆਂ। ਸੋ ਉਸ ਗੱਲ ਦਾ ਜ਼ਿਕਰ ਨਾ ਹੋਣ ਤੇ ਬਾਰ-ਬਾਰ ਮਹਾਰਾਜ ਦੇ ਮੂਹਰੇ ਅਰਦਾਸਾਂ ਕਰਦੇ ਰਹੇ ਕਿ ਮਹਾਰਾਜ, ਇਹ ਐਸਕੇਐਮ ਅੱਜ ਐਲਾਨ ਕਰੇ, ਸਾਡੇ ਜਿਹੜੇ ਪੀੜਤ ਲੋਕ ਨੇ, ਉਹਨਾਂ ਲੋਕਾਂ ਦੀਆਂ ਜ਼ਮੀਨਾਂ ਬਚ ਜਾਣਗੀਆਂ, ਪਰ ਉੱਥੇ ਗੱਲ ਨਾ ਹੋਈ। ਅੰਤ ਮਹਾਰਾਜ ਨੇ ਕਿਰਪਾ ਕੀਤੀ, ਪਿੰਡ ਦਾਖੇ ਦੇ ਕੁਝ ਸੱਜਣਾਂ ਨੇ ਗੁਰੂ ਸਿੰਘ ਦੀ ਬਾਂਹ ਫੜ ਕੇ ਮੁੜ ਉਸ ਐਸਕੇਐਮ ਦੇ ਇਕੱਠ ਦੇ ਵਿੱਚ ਬੋਲਣ ਲਈ ਕਿਹਾ। ਜਦੋਂ ਸਭ ਤੋਂ ਪਹਿਲਾਂ ਉਗਰਾਹਾਂ ਦੇ ਨਾਲ ਗੱਲਬਾਤ ਹੋਈ, ਤਾਂ ਉਗਰਾਹਾਂ ਨੇ ਸਾਨੂੰ ਦਿਲਾਸਾ ਦਿੱਤਾ ਕਿ ਤੁਸੀਂ ਮੋਰਚਾ ਲਾਓ, ਅਸੀਂ ਤੁਹਾਡੇ ਨਾਲ।
ਦਾਸ ਜੋ ਵੀ ਲਫ਼ਜ਼ ਬੋਲੂਗਾ, ਮੋਰਚੇ ਨੂੰ ਹਾਜ਼ਰ ਨਾਜ਼ਰ ਸਮਝ ਕੇ ਬੋਲੂਗਾ। ਕੋਈ ਵੀ ਕਿਸੇ ਕਿਸਮ ਦੀ ਸਿਆਸਤ ਜਾਂ ਫਿਰ ਕਿਸੇ ਕਿਸਮ ਦਾ ਭੈ ਰੱਖ ਕੇ ਨਹੀਂ ਬੋਲੂਗਾ, ਕਿਉਂਕਿ ਇੱਕ ਮਹੀਨੇ ਤੋਂ ਮਨ ਦੇ ਵਿੱਚ ਦੱਬ ਕੇ ਬੈਠਾ ਸੀ ਕਿ ਕੋਈ ਤਾਂ ਆਊ, ਕੋਈ ਤਾਂ ਆਊ, ਬਾਂਹ ਫੜੂ ਸਾਡੀ। ਪਰ ਬਦਕਿਸਮਤੀ ਕਿਸੇ ਨੇ ਸਾਥ ਨਹੀਂ ਦਿੱਤਾ। ਜਿਹੜੀਆਂ ਜਥੇਬੰਦੀਆਂ ਤੇ ਭਰੋਸਾ ਸੀ, ਉਹ ਟੁੱਟ ਕੇ ਚਕਨਾਚੂਰ ਹੋ ਗਿਆ। ਸਾਰੀ ਮੇਰੀ ਬੇਨਤੀ ਸੁਣ ਲਿਓ, ਜੇ ਤੁਹਾਨੂੰ ਮੇਰੀ ਬੇਨਤੀ ਚੰਗੀ ਲੱਗੂਗੀ ਤਾਂ ਜੀ ਤੁਸੀਂ ਮੈਨੂੰ ਕਹਿ ਦਿਓ, ਜੇ ਮਾੜੀ ਲੱਗੂਗੀ ਤਾਂ ਮੇਰੇ ਗਲ ਦੇ ਵਿੱਚ ਹਾਰ ਪਾ ਦਿਓ। ਤੁਸੀਂ ਇਸ ਮੋਰਚੇ ਦੇ ਵਿੱਚ ਸ਼ੁਰੂ ਕੀਤਾ, ਫਿਰ ਉਸ ਤੋਂ ਬਾਅਦ ਜੋ ਲੋਕਲ ਜਥੇਬੰਦੀਆਂ ਦੇ ਵੀਰ ਸੀ, ਉਹ ਆਉਣੇ ਸ਼ੁਰੂ ਹੋ ਗਏ। ਕਰਦੇ ਕਰਦੇ ਮੋਰਚੇ ਦੇ ਵਿੱਚ ਹਰ ਤੀਜੇ ਦਿਨ, ਹਰ ਦੂਜੇ ਦਿਨ ਬੇਨਤੀ ਕਰਦੇ ਸੀ ਕਿ ਮੋਰਚੇ ਦੇ ਵਿੱਚ ਕੋਈ ਵੀ ਜਥੇਬੰਦੀ ਆਊ, ਉਹਦੇ ਲਈ ਜੀ ਆਇਆਂ, ਤੇ ਮੋਰਚੇ ਨੂੰ ਕੋਈ ਜੇ ਸਾਂਭੇ ਤਾਂ ਵੀ ਜੀ ਆਇਆਂ। ਇਹ ਦਾਸ ਦਾ ਤੁਹਾਨੂੰ ਦੱਸਣ ਦਾ ਮਤਲਬ ਇਹ ਸੀ ਕਿ ਜੋ ਇੱਕ ਮਹੀਨੇ ਤੋਂ ਮਨ ਦੇ ਵਿੱਚ ਗੱਲ ਰੱਖੀ ਹੋਈ ਸੀ, ਉਹ ਆਪਦੇ ਪਰਿਵਾਰ ਸਮਝ ਕੇ ਗੱਲ ਕਹਿ ਰਿਹਾ। ਕਿਸੇ ਨੂੰ ਕਿਸੇ ਤਰੀਕੇ ਨਾਲ ਕੋਈ ਗੱਲ ਲੱਗਦੀ ਹੋਵੇ, ਉਸ ਤੋਂ ਮੈਂ ਗਲਤੀ ਮੰਗ ਸਕਦਾ, ਕਿਉਂਕਿ ਮੇਰੇ ਅਸੂਲ ਨੇ ਕਿ ਸੱਚ ਬੋਲਿਆ, ਸੱਚ ਲਈ ਪਹਿਰਾ ਦਿੱਤਾ, ਸੱਚ ਦੇ ਲਈ ਇੱਕ ਦਿਨ ਵੀ ਇੱਥੋਂ ਤੁਹਾਡੇ ਕੋਲੋਂ ਗੈਰਹਾਜ਼ਰ ਨਹੀਂ ਹੋਇਆ। ਅੱਜ 20 ਤਰੀਕ 7ਵੇਂ ਮਹੀਨੇ ਤੋਂ 8ਵੇਂ ਮਹੀਨੇ ਦੀ 15 ਤਰੀਕ ਤੱਕ ਕੋਈ ਇੱਕ ਦਿਨ ਦਾ ਵੀ ਨਾਗਾ ਨਹੀਂ ਪਾਇਆ। ਸਾਰਿਆਂ ਨੂੰ ਕੋਈ ਨਾ ਕੋਈ ਕੰਮ ਸੀ, ਸਾਰਿਆਂ ਨੂੰ ਕੋਈ ਨਾ ਕੋਈ ਐਸੀ ਗੱਲ ਸੀ, ਪਰ ਮੇਰੇ ਅੰਦਰ ਇੱਕੋ ਇੱਕ ਗੱਲ ਸੀ ਕਿ ਇਸ ਮੋਰਚੇ ਦੇ ਲਈ ਜੇ ਜਿੱਤਣਾ ਤਾਂ ਹਾਜ਼ਰੀ ਦੇਣੀ ਪੈਣੀ ਆ ਤੇ ਨਹੀਂ ਮੋਰਚਾ ਹਾਰਾਂਗੇ। ਜਦੋਂ ਕਾਲਖ ਪਿੰਡ ਤੋਂ ਉਹ ਵੀਰ ਨੇ ਆ ਕੇ ਉਸ ਪਾਸੇ ਜਦੋਂ ਮੋਰਚਾ ਲੱਗਿਆ ਸੀ, ਤਾਂ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਮੋਰਚਾ ਜਿੱਤਣਾ, ਐਨੀ ਕੁ ਛੋਟੀ ਜਿਹੀ ਗਿਣਤੀ ਦੇ ਨਾਲ ਨਹੀਂ ਜਿੱਤ ਸਕਦੇ, ਵੱਡੀ ਗਿਣਤੀ ਦੇ ਨਾਲ ਮੋਰਚਾ ਜਿੱਤ ਸਕਦੇ ਹੋ। ਸੋ ਜਿੰਨੀਆਂ ਵੀ ਪੀੜਤ ਸੰਗਤਾਂ ਸੀ, ਉਹਨਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਲੋਕਲ ਜਿਹੜੇ ਕਿਸੇ ਵੀ ਝੰਡੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਆਉਣਾ ਸ਼ੁਰੂ ਕਰ ਦਿੱਤਾ, ਤਾਂ ਤੁਹਾਡਾ ਮੋਰਚਾ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੱਤ ਗਿਆ। ਦਾਸ ਨੇ ਬੇਨਤੀ ਕੀਤੀ ਸੀ ਕਿ ਸੇਵਾ ਇਸ ਮੋਰਚੇ ਤੋਂ ਬਾਅਦ ਬਿਲਕੁਲ ਆਪਣੇ ਘਰ ਬੈਠ ਕੇ ਆਪਣਾ ਕੰਮ ਕਰੂਗਾ, ਕਿਉਂਕਿ ਸਾਡੇ ਮਨਾਂ ਦੇ ਵਿੱਚ ਬਹੁਤ ਗੱਲਾਂ ਨੇ। ਮੇਰੇ ਮਨ 'ਚ ਇੱਕੋ ਹੀ ਕਿ ਮੈਂ ਮਿਹਨਤ ਕਰਨੀ ਆ, ਕੰਮ ਕਰਨਾ, ਆਪਣੀ ਕੌਮ ਦੇ ਲਈ ਕਰਨਾ। ਉਹ ਮਹਾਰਾਜ ਨੇ ਪੂਰਾ ਕਰਾ ਲਿਆ। ਸੋ ਅੱਜ ਆਪਾਂ ਇਕੱਠ ਕਰਨ ਦਾ ਸਭ ਤੋਂ ਵੱਡਾ ਮਕਸਦ ਕਿ ਕੱਲ੍ਹ ਨੂੰ ਆਪਾਂ ਜੋ ਮੋਰਚਾ ਇੱਥੋਂ ਵਿਦਾ ਕਰਨਾ, ਉਹ ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ ਕਰਨਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਪ੍ਰਕਾਸ਼ ਕਰਾਏ ਜਾਣਗੇ। ਉਹ ਪਿੰਡ ਦਾਖਾ, ਕੀ ਨਾਮ ਜੀ ਗੁਰਦੁਆਰਾ ਸਾਹਿਬ ਦਾ?
ਸ਼ਹੀਦ ਬਾਬਾ ਨੱਥੂ।
ਸ਼ਹੀਦ ਬਾਬਾ ਨੱਥੂ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਤਰੀਕ ਨੂੰ ਸਾਰੀ ਸੰਗਤ ਮਿਲ ਕੇ ਮਿੱਥਾਂਗੇ ਔਰ ਉਸ ਤਰੀਕ ਤੇ ਜੋ ਭੋਗ ਵਾਲੇ ਦਿਨ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਖੁੱਲ੍ਹਾ ਸੱਦਾ, ਸਾਰੇ ਲੀਡਰਾਂ ਨੂੰ ਖੁੱਲ੍ਹਾ ਸੱਦਾ, ਜੋ ਵੀ ਸਮਾਜ ਸੇਵੀ ਆ ਉਹਨਾਂ ਨੂੰ ਖੁੱਲ੍ਹਾ ਸੱਦਾ, ਜਿਨ੍ਹਾਂ ਨੇ ਇਸ ਮੋਰਚੇ ਦੇ ਲਈ ਕਿਣਕਾ ਕਿਣਕਾ ਪਾਇਆ, ਤੁਰ ਕੇ ਆਏ, ਕਿਸੇ ਢੰਗ ਦੇ ਨਾਲ ਵੀ ਸੇਵਾ ਕੀਤੀ, ਸਾਰਿਆਂ ਨੂੰ ਖੁੱਲ੍ਹਾ ਸੱਦਾ। ਔਰ ਉਸ ਦਿਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਔਰ ਉਸ ਦਿਨ ਮਾਤਾ ਭਾਗੋ ਦਲ ਦਾ ਜਿਹੜਾ ਐਲਾਨ ਹੋਊਗਾ, ਉਹ ਇੱਕ ਨਿਰੋਲ ਮਾਤਾ ਭਾਗੋ ਦਲ ਦਾ ਭੈਣਾਂ ਦੇ ਵਿੱਚੋਂ ਕੀਤਾ ਜਾਊਗਾ। ਉਸ ਮਾਤਾ ਭਾਗੋ ਦਲ ਦਾ ਤਿਆਰ ਕਰਨ ਦਾ ਮਕਸਦ ਕਿ ਕਿਸੇ ਵੀ ਮਾਤਾ ਭਾਗੋ ਦਲ ਦੇ ਵਿੱਚ ਕਿਸੇ ਦਾ ਕੋਈ ਦਖਲਅੰਦਾਜ਼ੀ ਨਹੀਂ ਹੋਊ। ਮਾਤਾ ਭਾਗੋ ਦਲ ਖੁਦ ਹੀ ਜਿਹੜੇ ਕੋਈ ਕਿਸਾਨ ਭੈਣ ਦੁਖੀ ਹੋਊ ਜਾਂ ਕਿਸੇ ਦਾ ਕੋਈ ਧੱਕਾ ਹੁੰਦਾ ਹੋਊ, ਤਾਂ ਉਹ ਮਾਤਾ ਭਾਗੋ ਦਲ ਚਲਾਊ। ਦਾਸ ਦੀ ਬੇਨਤੀ ਤੇ ਸਿਰਫ ਫੋਕਸ ਜਿਹੜਾ ਵਾ ਉਹ ਮਾਤਾ ਭਾਗੋ ਦਲ ਤੇ ਹੋਊਗਾ। ਅਗਰ ਜੇ ਇਹ ਚਲਾਉਣਾ ਕਰਨਗੀਆਂ ਭੈਣਾਂ, ਤਾਂ ਮਹੀਨਾ 2 ਮਹੀਨੇ ਜੋ ਵੀ ਲੱਗਣਗੇ ਭੈਣਾਂ ਨਾਲ ਲਾਵਾਂਗੇ। ਅਗਰ ਜੇ ਭੈਣਾਂ ਨਹੀਂ ਚਾਹੁਣਗੀਆਂ, ਫਿਰ ਦਾਸ ਆਪਣੇ ਘਰ ਬੈਠ ਕੇ ਆਪਣਾ ਕੰਮ ਕਾਰ ਕਰੂਗਾ। ਹੁਣ ਆਪਾਂ ਸਾਰੇ ਤਕਰੀਬਨ ਜੋ ਮੇਰੇ ਕੋਲ ਲਿਖਤੀ ਆ, ਬਾਕੀ ਮੈਨੂੰ ਦੱਸ ਦਿਓ। ਰੁੜਕਾ, ਪੋਨਾ ਪੂਰਨ ਸਿੰਘ ਵੀਰ, ਸਾਗਲਾ, ਭੱਟੀਆਂ, ਨੂਰਪੁਰਾ, ਭਰੋਵਾਲ ਖੁਰਦ, ਦਾਖਾ, ਬੀਰਮੀ, ਖੇੜੀ ਝਮੇੜੀ, ਪੰਡੂਰ, ਪੋਨਾ, ਕੈਲਪੁਰ, ਜਿਹੜਾ ਨਗਰ ਰਹਿ ਗਿਆ ਉਹ ਵੀ ਮੈਨੂੰ ਲਿਖਾ ਦਿਓ ਇੱਕ ਜਣਾ ਵੀਰ ਉੱਠ ਕੇ, ਕਿਉਂਕਿ ਵੀ ਉਹ ਨਗਰਾਂ ਦੀ ਜਿਹੜੀ ਹਾਜ਼ਰੀ ਆ ਉਹ ਇੱਥੇ ਅੱਜ ਜਿਹੜੀ ਆ ਲੱਗੀ ਹੈ। ਸੋ ਅੱਜ ਇੱਧਰ ਦੀ ਆ ਕੇ ਇੱਕ ਜਣਾ ਲਿਖ ਲਿਓ। ਸੋ ਹੁਣ ਆਪਾਂ ਮਹਾਰਾਜ ਅਖੰਡ ਪਾਠ ਪ੍ਰਕਾਸ਼ ਕਰਾਉਣ ਦੇ ਲਈ ਜਿਹੜੀ ਡੇਟ ਆ ਉਹ ਤੁਸੀਂ ਸਾਰੀ ਸੰਗਤ ਦੱਸੋ ਵੀ ਕਿਸ ਦਿਨ ਮਹਾਰਾਜ ਪ੍ਰਕਾਸ਼ ਹੋਣ, ਤੇ ਗੁਰਦੁਆਰਾ ਸਾਹਿਬ ਤੋਂ ਜੇ ਪ੍ਰਧਾਨ ਸਾਹਿਬ ਆਏ ਆ ਤਾਂ ਉਹਨਾਂ ਨੂੰ ਬੇਨਤੀ ਕਰ ਲਓ। ਅਲੀਗੜ੍ਹ ਤੋਂ ਵੀ ਜੱਥਾ ਲੈ ਕੇ ਆਏ ਆ। ਅੱਜ ਵੱਡੀ ਪੱਧਰ ਤੇ ਜੋ ਸੰਗਤ ਨਗਰਾਂ ਤੋਂ ਆਈ ਆ, ਬੜੀ ਖੁਸ਼ੀ ਲੱਗੀ ਆ ਕਿ ਮੋਰਚੇ ਦੀ ਜਿੱਤ ਦੇ ਲਈ ਸਾਰਿਆਂ ਨੇ ਆਪਣੀ ਹਾਜ਼ਰੀ ਭਰੀ ਆ। ਹੁਣ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰਦਾ ਕਿ ਵੀ ਜਿਹੜੇ ਤੁਹਾਡੇ ਉਸ ਗੁਰਦੁਆਰਾ ਸਾਹਿਬ ਚੋਂ ਦਾਖੇ ਤੋਂ ਪ੍ਰਬੰਧਕ ਹੈਗੇ, ਉਹਨਾਂ ਨਾਲ ਸਾਨੂੰ ਰਾਏ ਕਰਕੇ ਫੋਨ ਕਰਕੇ ਪੁੱਛ ਕੇ ਦੱਸੋ ਕਿ ਅਖੰਡ ਪਾਠ ਸਾਹਿਬ ਦੀ ਡੇਟ ਕਿਹੜੇ ਦਿਨ ਦੀ ਖਾਲੀ ਆ, ਐਤਵਾਰ ਨੂੰ ਤੋਂ ਬਾਅਦ ਭੋਗ ਪਵੇ, ਸੋਮਵਾਰ ਦਾ ਜਾਂ ਮੰਗਲਵਾਰ ਦਾ। ਪਿੰਡ ਦਾਖਿਆਂ ਲਈ ਉੱਥੇ ਦੇ ਪ੍ਰਬੰਧਕਾਂ ਦੇ ਨਾਲ ਰਾਏ ਕਰਕੇ ਸਾਨੂੰ ਦੱਸ ਦਿਓ ਕਿ ਕਿਹੜੇ ਦਿਨ ਦੀ ਤਰੀਕ ਖਾਲੀ ਆ।
ਉੱਥੇ ਰਾਇ ਕਰੋ ਜੀ, ਉੱਥੇ ਰਾਇ ਹੋ ਜੂਗੀ। ਪਹਿਲਾਂ ਸੰਗਤ ਰਾਇ ਕਰੇ ਵੀ ਕਿਹੜੀ ਤਰੀਕ ਦਾ।
ਦੱਸੋ ਭਾਈ, ਅੱਜ 15 ਤਰੀਕ ਹੋ ਗਈ ਤੇ ਕਿਹੜੇ ਦਿਨ ਦਾ ਭੋਗ ਦਾ ਜਿਹੜਾ ਟਾਈਮ ਹੋਵੇ। ਕੋਈ ਸੰਗਤ ਦੇ ਵਿੱਚ ਕੋਈ ਜ਼ਰੂਰੀ ਕੰਮ ਵੀ ਹੁੰਦਾ ਜਿੱਥੇ ਕੋਈ ਜਾਣੀ ਕਹਿ ਦਈਏ ਵੀ ਉੱਥੇ ਸਰਦਾ ਹੀ ਨਹੀਂ, ਉਸ ਤਰੀਕ ਨੂੰ ਜ਼ਰੂਰ ਨੋਟ ਕੀਤਾ ਜਾਊਗਾ।
ਕਿਸੇ ਦੇ ਕੋਈ ਦੁੱਖ ਸੁੱਖ ਦੀ ਗੱਲ ਹੁੰਦੀ ਆ, ਉਸ ਤਰੀਕ ਨੂੰ ਮੱਦੇਨਜ਼ਰ ਰੱਖ ਕੇ ਇੱਕ ਤਰੀਕ ਆ ਜਿਹੜੀ ਉਹਨੂੰ ਫਾਈਨਲ ਕਰ ਦਿਓ।
ਹਾਂ, ਸਟੈਂਡ।
20 ਤਰੀਕ, ਹਾਂਜੀ, 25, 24, 25 ਦਾ ਭੋਗ ਦੀ ਜਾਂ ਮਹਾਰਾਜ ਪ੍ਰਕਾਸ਼ ਕਰਨ ਦੀ ਆਉਂਦਾ ਜੀ। ਬੁੱਧਵਾਰ 27 ਤਰੀਕ, 8ਵਾਂ ਮਹੀਨਾ, 27 ਤਰੀਕ, ਉਸ ਦਿਨ ਦਾ ਭੋਗ ਆ ਜਿਹੜਾ। ਬੀਬੀਆਂ ਨੂੰ, ਮਾਤਾ ਭਾਗੋ ਦਲ ਵਾਲੀਆਂ ਬੈਠੀਆਂ, ਦੱਸੋ ਬੀਬੀਓ ਕਿ 27 ਤਰੀਕ ਨੂੰ ਗੁਰਦੁਆਰਾ ਦਾਖਾ ਦੇ ਵਿੱਚ ਭੋਗ ਆ ਜਿਹੜਾ। ਕਹਿ ਜੀ 27 ਦੀ, 27 ਦੀ ਤਾਂ ਜੀ ਬਾਬਾ ਨੰਦ ਸਿੰਘ ਦੀ ਬਰਸੀ ਆ ਰਹੀ ਆ, ਫਿਰ ਉਸ ਤੋਂ ਪਹਿਲਾਂ ਕਰ ਲਈਏ। ਉਸ ਤੋਂ ਪਹਿਲਾਂ ਦੀ ਤਰੀਕ ਦੇਖੋ ਜੀ ਕੋਈ।
ਪਹਿਲਾਂ ਮਗਰ ਕਰ।
ਨਹੀਂ ਜੀ, ਮਗਰ ਨਾ ਕਰੋ, ਲੇਟ ਆ ਬੜਾ, ਪਹਿਲਾਂ ਦੀ ਰੱਖੋ, ਕਿਉਂਕਿ ਸੰਗਤਾਂ ਨੇ ਕੋਈ ਨਾ ਕੋਈ ਕੰਮ ਤੇ ਕਰਨਾ।
ਸਮਰਾਲਾ।
24 ਦੀ ਰੈਲੀ ਆ ਜੀ। ਅੱਛਾ। ਇੱਥੇ ਖੁਸ਼ੀ ਜੀ।